ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੱਖਰੇ ਤਰੀਕੇ ਦਾ ਬਨਾਨਾ ਸ਼ੇਕ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਬਨਾਨਾ ਸ਼ੇਕ ਕਿਵੇਂ ਬਣਦਾ ਹੈ ਤੇ ਆਪਾਂ ਨੂੰ ਇਸ ਲਈ ਕੀ ਕੀ ਚਾਹੀਦਾ ਹੈ। ਇਸ ਦੇ ਲਈ ਮੈਂ ਤਿੰਨ ਕੇਲੇ ਲਏ ਨੇ। ਕੇਲਿਆਂ ਨੂੰ ਮੈਂ ਫਰੀਜ਼ਰ ਵਿੱਚ ਰੱਖਿਆ ਹੋਇਆ ਸੀ। ਥੋੜ੍ਹੇ ਜਿਹੇ ਡਰਾਈ ਫਰੂਟ ਲਵਾਂਗੇ, ਕਾਜੂ ਤੇ ਬਦਾਮ। ਭੁੱਜੇ ਹੋਏ ਛੋਲੇ ਲਵਾਂਗੇ ਛਿਲਕਾ ਰਹਿਤ। ਸਵਾਦ ਅਨੁਸਾਰ ਚੀਨੀ ਲਵਾਂਗੇ। ਦੁੱਧ ਲਵਾਂਗੇ ਉਬਾਲ ਕੇ ਠੰਡਾ ਕੀਤਾ ਹੋਇਆ। ਹੁਣ ਕੇਲਿਆਂ ਨੂੰ ਆਪਾਂ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਗਰਮੀਆਂ ਦੇ ਵਿੱਚ ਇਸ ਤਰੀਕੇ ਦਾ ਠੰਡਾ ਠੰਡਾ ਸ਼ੇਕ ਬਹੁਤ ਟੇਸਟੀ ਲੱਗਦਾ ਹੈ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਹੁਣ ਮੈਂ ਕੇਲੇ ਨੂੰ ਇਸ ਤਰੀਕੇ ਨਾਲ ਕੱਟ ਲਿਆ ਹੈ। ਡਰਾਈ ਫਰੂਟ ਪਾਵਾਂਗੇ। ਡਰਾਈ ਫਰੂਟ ਮੈਂ ਪਹਿਲਾਂ ਭਿਉਂ ਕੇ ਰੱਖੇ ਹੋਏ ਸੀ। ਭੁੱਜੇ ਹੋਏ ਛੋਲਿਆਂ ਦੇ ਦਾਣੇ ਪਾਵਾਂਗੇ। ਚੀਨੀ ਪਾਵਾਂਗੇ, ਚੀਨੀ ਸਵਾਦ ਅਨੁਸਾਰ ਪਾਵਾਂਗੇ। ਵੈਸੇ ਕੇਲਾ ਵੀ ਮਿੱਠਾ ਹੁੰਦਾ ਹੈ। ਇੱਕ ਵੱਡਾ ਕੱਪ ਦੁੱਧ ਦਾ ਪਾਵਾਂਗੇ। ਹੁਣ ਇਸ ਨੂੰ ਪੀਸ ਲਵਾਂਗੇ। ਹੁਣ ਇਹ ਪੀਸ ਕੇ ਤਿਆਰ ਹੈ। ਬਨਾਨਾ ਸ਼ੇਕ ਬਣ ਕੇ ਤਿਆਰ ਹੈ। ਬਨਾਨਾ ਸ਼ੇਕ ਨੂੰ ਸਰਵ ਕਰ ਲਵਾਂਗੇ। ਜੇਕਰ ਆਪਾਂ ਬਨਾਨਾ ਸ਼ੇਕ ਦੇ ਵਿੱਚ ਬਰਫ਼ ਪਾਉਣੀ ਹੋਵੇ ਤਾਂ ਆਪਾਂ ਬਰਫ਼ ਵੀ ਪਾ ਸਕਦੇ ਹਾਂ, ਪਰ ਮੈਂ ਇੱਥੇ ਕੇਲਾ ਤੇ ਦੁੱਧ ਠੰਡਾ ਠੰਡਾ ਪਾਇਆ ਹੈ, ਇਸ ਦੇ ਲਈ ਮੈਂ ਬਰਫ਼ ਨਹੀਂ ਪਾਈ। ਡਰਾਈ ਫਰੂਟ ਪਾ ਕੇ ਬਨਾਨਾ ਸ਼ੇਕ ਨੂੰ ਸਰਵ ਕਰਾਂਗੇ।
ਬਨਾਨਾ ਸ਼ੇਕ ਉੱਪਰ ਕੇਲੇ ਦੀ ਸਲਾਈਸ ਲਗਾ ਕੇ ਸਰਵ ਕਰਾਂਗੇ। ਹੁਣ ਆਪਣਾ ਟੇਸਟੀ ਜਿਹਾ ਬਨਾਨਾ ਸ਼ੇਕ ਬਣ ਕੇ ਤਿਆਰ ਹੈ। ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਬਨਾਨਾ ਸ਼ੇਕ ਨੂੰ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।